ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਜੇਕਰ ਤੁਹਾਡੇ ਕੋਲ ਵੀ ਕੋਈ ਕਹਾਣੀ ਹੈ ਜੋ ਤੁਸੀਂ ਸਾਡੇ ਚੈਨਲ ਰਾਹੀਂ ਪੇਸ਼ ਕਰਨਾ ਚਾਹੁੰਦੇ ਹੋ ਤਾਂ ਈਮੇਲ ਆਈਡੀ ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਕੀਤੀ ਗਈ ਹੈ ਜੀ। ਤਾਂ ਪੇਸ਼ ਕਰਦੇ ਹਾਂ ਦਿਆਲ ਕੌਰ ਦੀ ਲਿਖੀ ਹੋਈ ਕਹਾਣੀ ਮਤਰੇਈ ਮਾਂ ਤੇ ਉਸ ਦਾ ਪਿਆਰ ਦਾ ਭਾਗ ਪਹਿਲਾ। ਰੀਤ ਜਦੋਂ 6 ਕੁ ਸਾਲਾਂ ਦੀ ਸੀ, ਆਪਣੇ ਪਾਪਾ ਦੇ ਸਾਈਕਲ ਤੇ ਬੈਠੀ ਨੇੜਲੇ ਸ਼ਹਿਰ ਤੋਂ ਆਪਣੇ ਪਿੰਡ ਨੂੰ ਨਹਿਰ ਦੀ ਪਟੜੀ ਦੇ ਨਾਲ-ਨਾਲ ਆ ਰਹੀ ਸੀ। ਉਸਦੇ ਪਿਤਾ ਨੇ ਸਾਈਕਲ ਦੇ ਪਿੱਛੇ ਪੱਕੇ ਅੰਬਾਂ ਦਾ ਭਰਿਆ ਹੋਇਆ ਥੈਲਾ ਰੱਖਿਆ ਹੋਇਆ ਸੀ। ਰੀਤ ਆਪਣੇ ਪਾਪਾ ਤੋਂ ਅੰਬ ਖਾਣ ਲਈ ਜਿੱਦ ਕਰ ਰਹੀ ਸੀ। ਉਸਦੇ ਪਾਪਾ ਨੇ ਉਸ ਨੂੰ ਅੰਬ ਖਾਣ ਤੋਂ ਇਸ ਕਰਕੇ ਮਨ੍ਹਾ ਕਰ ਦਿੱਤਾ ਸੀ ਕਿਉਂਕਿ ਉਸ ਦੀਆਂ ਅੱਖਾਂ ਦੁਖ ਰਹੀਆਂ ਸਨ। ਉਹ ਸ਼ਹਿਰ ਤੋਂ ਅੱਜ ਹੀ ਡਾਕਟਰ ਕੋਲੋਂ ਰੀਤ ਦੀਆਂ ਅੱਖਾਂ ਦਿਖਾ ਕੇ ਆਏ ਸਨ। ਇਸ ਲਈ ਉਸਦੇ ਪਾਪਾ ਨੇ ਉਸ ਨੂੰ ਕਿਹਾ ਕਿ ਨਹੀਂ ਪੁੱਤ, ਤੂੰ ਅੰਬ ਨਹੀਂ ਖਾਣੇ ਕਿਉਂਕਿ ਤੇਰੀਆਂ ਅੱਖਾਂ ਦੁਖਦੀਆਂ ਹਨ। ਇਹ ਇੰਨੇ ਅੰਬ ਭਾਵੇਂ ਉਸਦੇ ਪਾਪਾ ਆਪਣੇ ਬੱਚਿਆਂ ਦੇ ਖਾਣ ਲਈ ਵੀ ਸ਼ਹਿਰ ਤੋਂ ਲਿਆਇਆ ਸੀ। ਰੀਤ ਦਾ ਪਾਪਾ ਰੀਤ ਨੂੰ ਬਹੁਤ ਪਿਆਰ ਕਰਦਾ ਸੀ ਕਿਉਂਕਿ ਰੀਤ ਦੇ ਪਾਪਾ ਨੂੰ ਇੰਝ ਲੱਗਦਾ ਸੀ ਕਿ ਜਿਵੇਂ ਉਸਦੀ ਮਰੀ ਹੋਈ ਲੜਕੀ ਵਾਪਸ ਆ ਗਈ। ਭਾਵੇਂ ਰੀਤ ਦੇ ਦੋ ਵੱਡੇ ਭਰਾ ਵੀ ਸਨ। ਰੀਤ ਦੇ ਪਾਪਾ ਦੇ ਦੋ ਵਿਆਹ ਹੋਏ ਸਨ। ਪਹਿਲੀ ਪਤਨੀ ਤੋਂ ਸਿਰਫ ਉਹਨਾਂ ਦੀ ਇੱਕ ਪੁੱਤਰੀ ਸੀ, ਜਿਸ ਦਾ ਵਿਆਹ ਹੋ ਚੁੱਕਿਆ ਸੀ। ਵਿਆਹ ਤੋਂ ਇੱਕ ਸਾਲ ਮਗਰੋਂ ਉਹਨਾਂ ਦੀ ਬੇਟੀ ਦੀ ਮੌਤ ਹੋ ਚੁੱਕੀ ਸੀ। ਰੀਤ ਦੇ ਪਾਪਾ ਤੇ ਰੀਤ ਦੀ ਵੱਡੀ ਬੇਬੇ ਆਪਣੀ ਮਰੀ ਹੋਈ ਪੁੱਤਰੀ ਨੂੰ ਬਹੁਤ ਯਾਦ ਕਰਦੇ ਸਨ। ਉਹ ਰੋ-ਰੋ ਕੇ ਪਾਗਲ ਹੋ ਚੁੱਕੇ ਸਨ। ਉਹਨਾਂ ਦੇ ਕੋਈ ਹੋਰ ਉਸ ਸਮੇਂ ਬੱਚਾ ਵੀ ਨਹੀਂ ਸੀ। ਇੱਕ ਦਿਨ ਰੀਤ ਦੇ ਪਾਪਾ ਨੇ ਆਪਣੀ ਪਤਨੀ ਨੂੰ ਆਖਿਆ, ਜੇ ਮੈਂ ਦੂਜਾ ਵਿਆਹ ਕਰਾ ਲਵਾਂ, ਸਾਡੇ ਕੋਈ ਬੱਚਾ ਹੋ ਜਾਵੇਗਾ ਤੇ ਉਹ ਬੱਚੇ ਬੁਢਾਪੇ ਵਿੱਚ ਸਾਡੀ ਸੇਵਾ ਕਰਿਆ ਕਰਨਗੇ। ਗੁਰਦੇਵ ਸਿੰਘ ਨੇ ਜਦੋਂ ਆਪਣੀ ਪਤਨੀ ਨਾਲ ਇਹ ਗੱਲ ਸਾਂਝੀ ਕੀਤੀ ਤਾਂ ਪਹਿਲਾਂ ਤਾਂ ਉਹ ਸੁਣ ਕੇ ਇੱਕਦਮ ਸੁੰਨ ਹੋ ਗਈ। ਆਪਣੇ ਪਤੀ ਕੋਲੋਂ ਉੱਠ ਕੇ ਉਹ ਆਪਣੇ ਡੰਗਰਾਂ ਵਾਲੇ ਘਰ ਬੈਠ ਗਈ। ਜਦੋਂ ਦੁਖੀ ਹੁੰਦੀ ਸੀ ਤਾਂ ਉਦੋਂ ਪਹਿਲਾਂ ਆਪਣੀ ਧੀ ਨੂੰ ਯਾਦ ਕਰਕੇ ਰੋਂਦੀ, ਰੋ-ਰੋ ਕੇ ਮਨ ਹੌਲਾ ਕਰ ਲੈਂਦੀ। ਕਿੰਨੇ ਦਿਨ ਤਾਂ ਉਹ ਆਪਣੀ ਮਰੀ ਹੋਈ ਧੀ ਦੇ ਸਿਵੇ 'ਤੇ ਜਾ ਕੇ ਉਸ ਦੀ ਰਾਖ ਨੂੰ ਫੋਲਦੀ ਤੇ ਆਪਣੀ ਮਰੀ ਹੋਈ ਧੀ ਦੀਆਂ ਆਂਦਰਾਂ ਨੂੰ ਲੱਭਦੀ।
ਆਖਰ ਉਹ ਮਾਂ ਜਿਸ ਦੀ ਇਸ ਦੁਨੀਆ ਵਿੱਚ ਇੱਕੋ ਇੱਕ ਧੀ ਹੋਵੇ ਤੇ ਉਹ ਵੀ ਉਸ ਨੂੰ ਛੱਡ ਕੇ ਦੂਰ ਚਲੀ ਜਾਵੇ ਤਾਂ ਸੋਚੋ ਕਿਵੇਂ ਉਹ ਮਾਂ ਜਿੰਦਾ ਇਸ ਦੁਨੀਆ ਵਿੱਚ ਫਿਰ ਰਹੀ ਸੀ। ਉੱਪਰੋਂ ਪਤੀ ਨੇ ਵੀ ਦੂਜਾ ਵਿਆਹ ਕਰਾਉਣ ਦਾ ਐਲਾਨ ਕਰ ਦਿੱਤਾ। ਫਿਰ ਵੀ ਉਸਨੇ ਆਪਣੇ ਪਤੀ ਦੀ ਹਾਂ ਵਿੱਚ ਹਾਂ ਮਿਲਾ ਕੇ ਸਹਿਮਤੀ ਪ੍ਰਗਟਾ ਦਿੱਤੀ। ਗੁਰਦੇਵ ਸਿੰਘ ਚੰਗੇ ਪੈਸੇ ਵਾਲਾ ਵਿਅਕਤੀ ਸੀ, ਇਲਾਕੇ ਵਿੱਚ ਵੀ ਮੰਨਿਆ ਪਰਮੰਨਿਆ ਵਿਅਕਤੀ ਸੀ। ਕੁਝ ਦਿਨਾਂ ਵਿੱਚ ਹੀ ਉਸ ਦਾ ਰਿਸ਼ਤਾ 22 ਕੁ ਸਾਲਾਂ ਦੀ ਤਲਾਕਸ਼ੁਦਾ ਲੜਕੀ ਨਾਲ ਹੋ ਗਿਆ। ਉਸ ਘਰ ਵਿੱਚ ਹਰ ਗੱਲ ਰੀਤ ਦੀ ਵੱਡੀ ਮਾਂ ਤੋਂ ਪੁੱਛ ਕੇ ਹੀ ਕੀਤੀ ਜਾਂਦੀ ਸੀ, ਕਿਉਂਕਿ ਇੱਕ ਤਾਂ ਉਹ ਉਮਰ ਵਿੱਚ ਵੱਡੀ ਸੀ ਤੇ ਉਸ ਦਾ ਅਹੁਦਾ ਵੀ ਵੱਡਾ ਸੀ। ਦੂਜਾ ਉਸ ਦਾ ਗੁਰਦੇਵ ਸਿੰਘ 'ਤੇ ਬਹੁਤ ਵੱਡਾ ਅਹਿਸਾਨ ਸੀ, ਜਿਸ ਨੇ ਉਸ ਨੂੰ ਦੂਜਾ ਵਿਆਹ ਕਰਾਉਣ ਦੀ ਖੁੱਲ੍ਹ ਦਿੱਤੀ ਸੀ। ਗੁਰਦੇਵ ਸਿੰਘ ਦੇ ਘਰ ਸਭ ਤੋਂ ਪਹਿਲਾਂ ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਗੁਰਦੇਵ ਸਿੰਘ ਜੋ ਕਿ 25 ਸਾਲਾਂ ਤੋਂ ਔਲਾਦ ਲਈ ਤਰਸਦਾ ਸੀ, ਉਹ ਵੀ ਇੱਕ ਲੜਕੇ ਵਾਸਤੇ। ਉਸ ਦਾ ਜਨਮ ਜਦੋਂ ਉਸ ਘਰ ਵਿੱਚ ਹੁੰਦਾ ਹੈ ਤਾਂ ਘਰ ਵਿੱਚ ਕੋਈ ਖੁਸ਼ੀ ਦੀ ਹੱਦ ਨਹੀਂ ਰਹੀ, ਕਿਉਂਕਿ ਖੁਸ਼ੀ ਹੋਵੇ ਵੀ ਕਿਉਂ ਨਾ, ਕਿਉਂਕਿ 25 ਸਾਲਾਂ ਬਾਅਦ ਉਸ ਦੇ ਘਰ ਲੜਕੇ ਨੇ ਜਨਮ ਲਿਆ। ਸਾਰੇ ਪਿੰਡ ਦੇ ਲੋਕ ਦਿਲੋਂ ਗੁਰਦੇਵ ਸਿੰਘ ਨਾਲ ਵੈਰ ਭਾਵਨਾ ਰੱਖਦੇ ਸੀ, ਕਿਉਂਕਿ ਇੱਕ ਤਾਂ ਉਸ ਕੋਲ ਪੈਸਾ ਬਹੁਤ ਸੀ ਤੇ ਦੂਜਾ ਇਲਾਕੇ ਦੇ ਵਿੱਚ ਉਸ ਦਾ ਕੋਈ ਵੀ ਮੁਕਾਬਲਾ ਨਹੀਂ ਸੀ ਕਰ ਸਕਦਾ। ਪੈਸਾ ਉਸ ਕੋਲੋਂ ਚੋਰੀ ਠੱਗੀ ਦਾ ਨਹੀਂ ਸੀ, ਉਹ ਦਿਨ ਰਾਤ ਮਿਹਨਤ ਕਰਦਾ ਸੀ। ਉਹ ਖੇਤੀ ਦਾ ਕੰਮ ਵੀ ਕਰਦਾ ਤੇ ਨਾਲ ਹੀ ਉਸ ਨੇ ਆਪਣੀ ਟਰਾਂਸਪੋਰਟ ਦਾ ਵੀ ਕੰਮ ਚਲਾਇਆ ਹੋਇਆ ਸੀ। ਉਸ ਨੇ ਆਪਣੀ ਬੱਸ ਪਾਈ ਹੋਈ ਸੀ, ਜਿਸ ਨੂੰ ਉਹ ਆਪ ਹੀ ਚਲਾਉਂਦਾ ਸੀ। ਉਹਨਾਂ ਦਿਨਾਂ ਵਿੱਚ ਆਵਾਜਾਈ ਦੇ ਸਾਧਨ ਬਹੁਤ ਘੱਟ ਸੀ ਤੇ ਆਮਦਨ ਉਸ ਨੂੰ ਚੋਖੀ ਹੋ ਜਾਂਦੀ ਸੀ। ਪਿੰਡ ਵਿੱਚ ਉਹ ਕਿਸੇ ਵੀ ਵਿਅਕਤੀ ਨਾਲ ਬਹੁਤੀ ਗੱਲਬਾਤ ਨਹੀਂ ਕਰਦਾ ਹੁੰਦਾ ਸੀ, ਬਸ ਆਪਣੇ ਸ਼ਰੀਕੇ ਵਿੱਚ ਜ਼ਰੂਰ ਚੰਗੀ ਬਣਾਈ ਹੋਈ ਸੀ। ਰੀਤ ਦੀ ਵੱਡੀ ਮਾਂ ਕੋਲ ਗੁਰਦੇਵ ਸਿੰਘ ਨੇ ਆਪਣੇ ਬਚਪਨ ਦੀਆਂ ਸਾਰੀਆਂ ਕਹਾਣੀਆਂ ਦੱਸੀਆਂ ਹੋਈਆਂ ਸੀ। ਬਚਪਨ ਵਿੱਚ ਹੀ ਗੁਰਦੇਵ ਸਿੰਘ ਦੇ ਮਾਤਾ-ਪਿਤਾ ਦੀ ਮੌਤ ਹੋ ਜਾਂਦੀ ਹੈ। ਬਲਦੇਵ ਸਿੰਘ ਦੀ ਸਕੀ ਮਾਸੀ ਸੀ ਤੇ ਸਕੀ ਚਾਚੀ ਵੀ ਸੀ। ਕਹਿੰਦੇ ਨੇ ਜਦੋਂ ਮਾਂ-ਬਾਪ ਤੁਰ ਜਾਣ ਤਾਂ ਚਾਚੇ ਤਾਏ ਵੀ ਕੋਈ ਕਿਸੇ ਨੂੰ ਨਹੀਂ ਪੁੱਛਦੇ। ਗੁਰਦੇਵ ਸਿੰਘ ਨੂੰ ਸਾਰਾ ਸਾਰਾ ਦਿਨ ਮਾਸੀ ਡੰਗਰ ਚਾਰਨ ਲਈ ਭੇਜ ਦਿੰਦੀ, ਉਹ ਵੀ ਪੈਰਾਂ ਤੋਂ ਨੰਗਾ, ਨਾ ਕੋਈ ਜੁੱਤੀ ਨਾ ਕੋਈ ਚੱਪਲ। ਪਸ਼ੂਆਂ ਨੂੰ ਚਾਰਦੇ ਚਾਰਦੇ ਕਈ ਵਾਰੀ ਉਸ ਦੇ ਕਿੰਨੇ ਕੰਡੇ ਵੱਜਦੇ, ਘਰ ਆ ਕੇ ਉਹ ਕਿਸੇ ਕੋਲ ਗੱਲ ਨਾ ਕਰਦਾ।
ਗੁਆਂਢੀਆਂ ਦੀ ਇੱਕ ਸਿਆਣੀ ਬਜ਼ੁਰਗ ਰੰਗੀ ਨਾਂ ਦੀ ਔਰਤ ਸੀ, ਜਿਸ ਕੋਲੋਂ ਉਹ ਜਾ ਕੇ ਪੈਰਾਂ ਦੇ ਕੰਡੇ ਕਢਵਾਉਂਦਾ ਹੁੰਦਾ ਸੀ। ਦਿਨੇ ਸਾਰਾ ਦਿਨ ਡੰਗਰ ਚਾਰਨ ਨੂੰ ਰੱਖਣਾ ਤੇ ਰਾਤ ਨੂੰ ਉਸ ਨੂੰ ਪੈਣ ਲਈ ਕੋਈ ਮੰਜਾ ਵੀ ਨਸੀਬ ਨਹੀਂ ਸੀ ਹੁੰਦਾ। ਰਾਤਾਂ ਨੂੰ ਉਹ ਕੋਠਿਆਂ ਦੇ ਬਨੇਰੇ 'ਤੇ ਸੌਂਦਾ। ਮਾਸੀ ਨੇ ਉਸ ਨੂੰ ਪਸ਼ੂ ਚਾਰਨ ਦੇ ਨਾਲ-ਨਾਲ ਇੱਕ ਊਠ, ਜਿਹੜਾ ਕਿ ਹਰ ਕਿਸੇ ਨੂੰ ਵੱਢਦਾ ਸੀ, ਉਹ ਮਾਸੂਮ ਬੱਚੇ ਨੂੰ ਚਾਰਨ ਲਈ ਦਿੰਦੇ। ਗੁਰਦੇਵ ਸਿੰਘ ਨੇ ਕਿੱਕਰਾਂ ਦੀਆਂ ਲਗਨਾਂ ਖਵਾ-ਖਵਾ ਕੇ ਉਸ ਊਠ ਨੂੰ ਆਪਣੇ ਵੱਸ ਵਿੱਚ ਕਰ ਲਿਆ ਸੀ। ਕਈ ਵਾਰੀ ਉਹ ਡੰਗਰਾਂ ਨੂੰ ਚਾਰਦਾ-ਚਾਰਦਾ ਬੱਚਿਆਂ ਨਾਲ ਖੇਡਣ ਲੱਗ ਪੈਂਦਾ ਸੀ। ਕਿਸੇ ਨੇ ਘਰ ਆ ਕੇ ਉਸ ਦੀ ਮਾਸੀ ਕੋਲ ਸ਼ਿਕਾਇਤ ਕਰ ਦਿੱਤੀ। ਉਸ ਦੀ ਮਾਸੀ ਨੇ ਤੂਤ ਦੀ ਛੀਟੀ ਲੈ ਕੇ ਉਸ ਨੂੰ ਬਹੁਤ ਕੁੱਟਿਆ। ਉਹ ਸਾਰੀ ਰਾਤ ਰੋਂਦਾ ਰਿਹਾ, ਹੌਂਕੇ ਲੈਂਦਾ ਰਿਹਾ, ਕਿਸੇ ਨੂੰ ਕੁਝ ਨਾ ਦੱਸਿਆ। ਉੱਠ ਕੇ ਚੁੱਪਕੇ-ਚੁੱਪਕੇ ਰਾਤ ਨੂੰ ਘਰੋਂ ਬਾਹਰ ਚਲਾ ਗਿਆ। ਤੁਰਦਾ ਜਾ ਰਿਹਾ ਸੀ ਕਿ ਰਸਤੇ ਵਿੱਚ ਇੱਕ ਸਾਈਕਲ ਵਾਲਾ ਵਿਅਕਤੀ ਉਸ ਨੂੰ ਮਿਲ ਗਿਆ, ਜੋ ਕਿ ਰਾਹੀ ਸੀ। ਉਸ ਨੇ ਗੁਰਦੇਵ ਸਿੰਘ ਨੂੰ ਪੁੱਛਿਆ, "ਕਾਕਾ, ਤੂੰ ਕਿੱਧਰ ਨੂੰ ਜਾ ਰਿਹਾ ਹੈਂ?" ਸੁਖਦੇਵ ਸਿੰਘ ਬੱਚਾ ਸੀ। ਉਸ ਨੇ ਉਸ ਸਾਈਕਲ ਵਾਲੇ ਵਿਅਕਤੀ ਨੂੰ ਕਿਹਾ, "ਮੈਂ ਤਾਂ ਕਿਤੇ ਨੌਕਰੀ ਲੱਭਣ ਲਈ ਜਾ ਰਿਹਾ ਹਾਂ।" ਉਹ ਵਿਅਕਤੀ ਗੁਰਦੇਵ ਸਿੰਘ ਨੂੰ ਪੁੱਛਣ ਲੱਗਾ, "ਕਾਕਾ, ਤੂੰ ਨੌਕਰੀ ਦੇ ਕਰਨ ਦੇ ਕਿੰਨੇ ਪੈਸੇ ਲਵੇਂਗਾ ਮਹੀਨੇ ਦੇ?" ਗੁਰਦੇਵ ਸਿੰਘ ਨੇ ਉਸ ਵਿਅਕਤੀ ਨੂੰ ਸਿਰਫ਼ 5 ਰੁਪਏ ਮਹੀਨਾ ਪ੍ਰਤੀ ਮਹੀਨਾ ਲੈਣ ਲਈ ਆਖਿਆ। ਇਹ ਸੁਣ ਕੇ ਉਹ ਵਿਅਕਤੀ ਅੰਦਰੋ-ਅੰਦਰੀ ਬੜਾ ਖੁਸ਼ ਹੋਇਆ ਕਿ ਇਹ ਤਾਂ ਬਹੁਤ ਘੱਟ ਪੈਸਿਆਂ ਵਿੱਚ ਮੰਨ ਗਿਆ ਨੌਕਰੀ ਕਰਨ ਲਈ। ਉਸ ਨੇ ਉਸ ਨੂੰ ਤੁਰੰਤ ਸਾਈਕਲ 'ਤੇ ਬਿਠਾਇਆ ਤੇ ਆਪਣੇ ਬਜ਼ੁਰਗ ਮਾਤਾ-ਪਿਤਾ ਕੋਲ ਕੰਮ ਕਰਨ ਲਈ ਛੱਡ ਦਿੱਤਾ। ਆਪ ਉਹ ਕਿਤੇ ਆਪਣੇ ਪਰਿਵਾਰ ਸਮੇਤ ਦੂਰ ਨੌਕਰੀ ਕਰਦਾ ਸੀ। ਗੁਰਦੇਵ ਸਿੰਘ ਤਾਂ ਸੋਚਦਾ ਸੀ ਕਿ ਸ਼ਾਇਦ ਮੈਂ ਘਰੋਂ ਬਾਹਰ ਨਿਕਲ ਕੇ ਵਧੀਆ ਜ਼ਿੰਦਗੀ ਜੀਵਾਂਗਾ, ਪਰ ਇੱਥੇ ਉਹ ਹੋਰ ਆ ਕੇ ਦੁਖੀ ਹੋ ਗਿਆ। ਪਹਿਲਾਂ ਤਾਂ ਉਹ ਸਾਰਾ ਦਿਨ ਘਰ ਦਾ ਕੰਮ, ਸਾਫ਼-ਸਫ਼ਾਈ, ਭਾਂਡੇ ਮਾਂਜਣ ਤੱਕ ਘਰ ਦੇ ਨਿੱਕੇ-ਮੋਟੇ ਜਿੰਨੇ ਵੀ ਕੰਮ ਹੁੰਦੇ ਸੀ, ਉਸ ਤੋਂ ਕਰਵਾਏ ਜਾਂਦੇ। ਜਦੋਂ ਰਾਤ ਆਉਂਦੀ ਤਾਂ ਬਜ਼ੁਰਗ ਜੋੜਾ ਉਸ ਤੋਂ ਆਪਣੀਆਂ ਲੱਤਾਂ ਦੀ ਮਾਲਿਸ਼ ਕਰਵਾਉਂਦੇ। 12-13 ਸਾਲਾਂ ਦਾ ਬੱਚਾ ਸਾਰਾ ਦਿਨ ਕੰਮ ਕਰਕੇ ਥੱਕ ਜਾਂਦਾ ਸੀ।
ਤੇ ਨੀਂਦ ਆ ਕੇ ਉਸ ਨੂੰ ਆਪਣੇ ਕਲਾਵੇ ਵਿੱਚ ਲੈਣਾ ਚਾਹੁੰਦੀ ਸੀ। ਇੱਕ ਦਿਨ ਰਾਤ ਨੂੰ ਬਜ਼ੁਰਗ ਦੀਆਂ ਲੱਤਾਂ ਘੁੱਟਦੇ-ਘੁੱਟਦੇ ਉਸ ਨੂੰ ਨੀਂਦ ਆਉਣ ਲੱਗੀ ਤਾਂ ਉਸ ਬਜ਼ੁਰਗ ਨੇ ਉਸ ਦੇ ਜ਼ੋਰ ਦੇ ਥੱਪੜ ਮਾਰਿਆ। ਇਸ ਤਰ੍ਹਾਂ ਉਸ ਨਾਲ ਇੱਕ ਦਿਨ ਨਹੀਂ ਸੀ ਹੁੰਦਾ, ਇਹ ਹਰ ਰੋਜ਼ ਦੀ ਕਹਾਣੀ ਬਣ ਗਈ ਸੀ। ਹੁਣ ਉਸ ਨੂੰ ਕੁਝ ਵੀ ਸੁੱਝ ਨਹੀਂ ਰਿਹਾ ਸੀ, ਉਹ ਜਾਵੇ ਤਾਂ ਕਿੱਥੇ ਜਾਵੇ। ਕਹਿੰਦੇ ਨੇ, ਜੇ ਬੰਦਾ ਬੰਦੇ ਦਾ ਹਮਦਰਦੀ ਨਹੀਂ ਤਾਂ ਉੱਥੇ ਰੱਬ ਜ਼ਰੂਰ ਅੱਪੜ ਜਾਂਦਾ ਹੈ। ਅਗਲੇ ਦਿਨ ਹੀ ਉਸ ਬਜ਼ੁਰਗ ਜੋੜੇ ਦੀ ਧੀ, ਜੋ ਕਿ ਪਟਿਆਲੇ ਦੀ ਮਹਾਰਾਣੀ ਸੀ, ਆਪਣੇ ਬਜ਼ੁਰਗ ਮਾਤਾ-ਪਿਤਾ ਨੂੰ ਮਿਲਣ ਲਈ ਆਉਂਦੀ ਹੈ। ਉਹ ਉੱਥੇ ਗੁਰਦੇਵ ਸਿੰਘ ਨੂੰ ਕੰਮ ਕਰਦੇ ਨੂੰ ਵੇਖ ਲੈਂਦੀ ਹੈ। ਅਗਲੀ ਸਵੇਰ ਨੂੰ ਉਹ ਬਹੁਤ ਸਾਰੇ ਭਾਂਡੇ ਇਕੱਠੇ ਕੀਤੇ ਹੋਏ ਮਾਂਜ ਰਿਹਾ ਸੀ। ਉਸ ਬਜ਼ੁਰਗ ਜੋੜੇ ਦੀ ਧੀ ਨੇ ਗੁਰਦੇਵ ਸਿੰਘ ਨੂੰ ਆਪਣੇ ਕੋਲ ਬੁਲਾ ਲਿਆ। ਗੋਦ ਵਿੱਚ ਲੈ ਕੇ ਉਸ ਨੂੰ ਪਿਆਰ ਨਾਲ ਪੁੱਛਣ ਲੱਗੀ ਕਿ ਕਾਕਾ, ਤੇਰੇ ਮਾਂ-ਬਾਪ ਕੀ ਕੰਮ ਕਰਦੇ ਹਨ? ਗੁਰਦੇਵ ਸਿੰਘ ਨੇ ਉਸ ਨੂੰ ਸੱਚੀ ਗੱਲ ਦੱਸ ਦਿੱਤੀ ਕਿ ਉਸ ਦੇ ਮਾਪੇ ਛੋਟੀ ਉਮਰ ਦੇ ਵਿੱਚ ਹੀ ਤਪਦਿਕ ਬੁਖਾਰ ਕਾਰਨ ਇਸ ਦੁਨੀਆ ਤੋਂ ਉਸ ਨੂੰ ਇਕੱਲਾ ਛੱਡ ਕੇ ਤੁਰ ਗਏ ਸੀ। ਉਸ ਨੂੰ ਗੁਰਦੇਵ ਸਿੰਘ ਦੀ ਹਾਲਤ 'ਤੇ ਤਰਸ ਆਇਆ ਤੇ ਉਸ ਨੇ ਗੁਰਦੇਵ ਸਿੰਘ ਨੂੰ ਆਪਣੇ ਨਾਲ ਲਿਜਾਣ ਲਈ ਆਪਣੇ ਮਾਤਾ-ਪਿਤਾ ਨੂੰ ਆਖ ਦਿੱਤਾ। ਉਮੀਦ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਬਾਕੀ ਦਾ ਭਾਗ ਕਹਾਣੀ ਅਗਲੇ ਭਾਗ ਵਿੱਚ। ਧੰਨਵਾਦ।